Mankirt Aulakh ਜੋ ਸੇਵਾ ਕਰ ਰਿਹਾ, ਉਹਦੇ ਬਾਰੇ ਸਾਰਿਆਂ ਨੂੰ ਪਤਾ, ਚਾਹੇ ਉਹ 5 ਕਰੋੜ ਰੁਪਈਆ ਹੋਵੇ
20,000 ਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਹਿੰਦਾ, 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ।
ਜਾਂ 100 ਤੋਂ ਵੀ ਵੱਧ ਟਰੈਕਟਰ ਹੋਣ। ਪਰ ਜਿਹੜੀਆਂ ਬਾਈ ਨੇ ਆਹ ਪਿਛਲੇ 2 ਦਿਨਾਂ 'ਚ ਇੰਟਰਵਿਊਜ਼ ਕੀਤੀਆਂ, ਉਹਦੇ 'ਚੋਂ ਲੋਕਾਂ ਨੇ ਇੱਕ ਬਹੁਤ ਜ਼ਰੂਰੀ ਗੱਲ ਨੋਟ ਕੀਤੀ ਜਿਹਨੇ ਸਾਰੇ ਪੰਜਾਬੀਆਂ ਨੂੰ ਟੈਨਸ਼ਨ 'ਚ ਪਾ ਕੇ ਰੱਖਤਾ। ਉਹ ਗੱਲ ਕੀ ਸੀ, ਉਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ, ਪਹਿਲਾਂ ਤੁਸੀਂ ਆਹ ਵੀਡੀਓ ਵੇਖੋ।
ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ, ਮੇਰੇ ਨਾਲ ਢਿੱਡ 'ਚ ਨਹੀਂ ਭਾਜੀ ਕੋਈ ਗੱਲ ਰਹਿੰਦੀ, ਠੀਕ ਆ। ਮੈਨੂੰ ਥ੍ਰੈਟ ਆਈ, ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਕਿਹਾ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ।
ਹੁਣ ਇੱਥੇ ਆਪਾਂ ਨੂੰ ਕੋਈ ਬਾਹਲਾ ਐਕਸਪਰਟ ਹੋਣ ਦੀ ਲੋੜ ਨਹੀਂ, ਕੋਈ ਵੀ ਨਾਰਮਲ ਬੰਦਾ ਦੱਸ ਸਕਦਾ ਕਿ ਕਦੋਂ ਕੋਈ ਬੰਦਾ ਜਜ਼ਬਾਤੀ ਹੋ ਕੇ ਜਵਾਬ ਦੇ ਰਿਹਾ
ਸਿਮਰਨ ਮੇਰੇ ਨਾਲ ਖੜਾ ਖੜਾ ਮੇਰਾ ਮੋਢਾ ਘੁੱਟੀ ਜਾਂਦਾ, ਜੇ ਮੈਂ ਕੋਈ ਗਲਤ ਕਹਿ ਗਿਆ ਮੈਂ ਮਾਫੀ, ਮੈਨੂੰ ਜ਼ਿਆਦਾ ਬੋਲਣਾ ਨਹੀਂ ਆਉਂਦਾ, ਮੈਂ ਬਹੁਤ ਜਜ਼ਬਾਤੀ ਜਿਹਾ ਬੰਦਾ।
ਤੇ ਕਦੋਂ ਕੋਈ ਬੰਦਾ ਡਿਪਲੋਮੈਟਿਕ ਜਵਾਬ ਦੇ ਰਿਹਾ, ਮਤਲਬ ਚੁਸਤ ਚਲਾਕੀ ਨਾਲ ਸੋਚ ਸਮਝ ਕੇ ਜਵਾਬ ਦੇ ਰਿਹਾ। ਹੁਣ ਜਿਹੜੀ ਗੱਲ ਨੇ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ, ਉਹ ਹੈਗੀ ਆ ਬਾਈ ਦੀ ਬਾਡੀ ਲੈਂਗੁਏਜ, ਕਿ ਜਦੋਂ ਬਾਈ ਗੱਲ ਕਰ ਰਿਹਾ ਸੀ, ਬਾਈ ਦਾ ਸਰੀਰ ਕੀ ਹਿੰਟ ਦੇ ਰਿਹਾ ਸੀ। ਜੋ ਚੀਜ਼ ਲੋਕਾਂ ਨੇ ਪਿਕ ਕੀਤੀ, ਉਹ ਸੀਗਾ ਡਰ, ਕਿ ਬਾਈ ਦੀ ਆਵਾਜ਼ 'ਚ ਡਰ ਸਾਫ਼ ਦਿਸ ਰਿਹਾ। ਬਾਈ ਗੱਲ ਕਰ ਰਿਹਾ ਸੀ ਆਪਦੀ ਤੇ ਆਪਦੀ ਫੈਮਿਲੀ ਦੀ ਸੇਫਟੀ ਦੀ। ਹਰ ਦੂਜੀ ਗੱਲ 'ਚ ਬਾਈ ਨੇ ਆਪਦੇ ਪਰਿਵਾਰ ਦਾ ਜ਼ਿਕਰ ਕੀਤਾ ਤੇ ਵਾਹਿਗੁਰੂ ਦਾ ਜ਼ਿਕਰ ਕੀਤਾ। ਉਹ ਰੱਬ ਹੀ ਜਾਣਦਾ ਕਿ ਬਾਈ ਕਿਹੜੇ ਟਾਈਮ 'ਚੋਂ ਲੰਘ ਰਿਹਾ, ਪਰ ਜਿਹੜੇ ਵੀ ਟਾਈਮ 'ਚੋਂ ਲੰਘ ਰਿਹਾ, ਉਹਦਾ ਅਸਰ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲ ਰਿਹਾ। ਆਪਾਂ ਸਾਰਿਆਂ ਨੇ ਧਮਕੀ ਵਾਲੇ ਸਕਰੀਨਸ਼ਾਟ ਵੇਖੇ ਆ ਜੋ Mankirt Aulakh ਨੂੰ ਆਈ ਸੀ। ਇੰਨਾ ਸਭ ਕੁਝ ਹੋਣ ਤੋਂ ਬਾਅਦ ਵੀ ਬਾਈ ਗਰਾਊਂਡ ਤੇ ਆ ਕੇ ਪੰਜਾਬ ਦੇ ਲੋਕਾਂ ਨਾਲ ਖੜਾ ਤੇ ਉਹਨਾਂ ਦੀ ਮਦਦ ਕਰ ਰਿਹਾ। ਇਸ ਚੀਜ਼ ਨੂੰ ਬੰਦਾ ਫੇਕ ਵੀ ਨਹੀਂ ਕਰ ਸਕਦਾ, ਕਿਉਂਕਿ ਜਿਹੜੇ ਬੰਦੇ ਨੂੰ ਆਪਦੀ ਜਾਨ ਦਾ ਖਤਰਾ ਹੁੰਦਾ, ਉਹ ਪਬਲਿਕ ਤੋਂ ਦੂਰ ਭੱਜਦਾ। ਸੋ ਇਹ ਚੀਜ਼ ਦਾ ਤਾਂ ਤੁਸੀਂ ਡਰਾਮਾ ਵੀ ਨਹੀਂ ਕਰ ਸਕਦੇ। ਸੋ ਜਿਹੜੇ ਬਾਈ ਜਵਾਬ ਦੇ ਰਿਹਾ, ਉਹ ਬਾਈ ਦੇ ਸੱਚੇ Jazbaat ਆ। ਮੈਂ ਇਸ ਚੀਜ਼ ਨੂੰ ਲੈ ਕੇ ਨਾ ਹੀ ਕੋਈ ਨੈਗੇਟਿਵ ਕਮੈਂਟ ਵੇਖਿਆ, ਨਾ ਹੀ ਕੋਈ ਹੇਟ ਵਾਲਾ ਕਮੈਂਟ ਵੇਖਿਆ। ਸਾਰਿਆਂ ਨੂੰ ਬਾਈ Mankirt Aulakh ਦੀ ਟੈਨਸ਼ਨ ਸੀ। ਤੁਸੀਂ ਬਾਈ ਦੀ ਕੋਈ ਵੀ ਪੁਰਾਣੀ ਇੰਟਰਵਿਊ ਚੱਕ ਕੇ ਵੇਖ ਲਓ, ਤੁਹਾਨੂੰ ਫਰਕ ਪਤਾ ਲੱਗ ਜਾਊਗਾ ਅੱਜ ਕੱਲ੍ਹ ਦੀ ਇੰਟਰਵਿਊ 'ਚ ਤੇ ਉਹ ਪੁਰਾਣੀ ਇੰਟਰਵਿਊ 'ਚ। ਜਿਹੜਾ ਬੰਦੇ ਦਾ ਕੌਨਫੀਡੈਂਸ ਹੁੰਦਾ ਤੇ ਬਾਡੀ ਲੈਂਗੁਏਜ ਹੁੰਦੀ ਆ, ਉਹ ਸਾਰਾ ਕੁਝ ਬਿਆਨ ਕਰ ਦਿੰਦੀ ਆ ਤੇ ਤੁਹਾਡੇ ਤੋਂ ਬੰਦਾ ਮੈਚ ਨਹੀਂ ਹੋਣਾ ਕਿ ਇਹ ਦੋਵੇਂ ਸੇਮ ਬੰਦੇ ਆ। ਤਾਂ ਆਪਾਂ ਤਾਂ ਹੱਥ ਜੋੜ ਕੇ ਇਹੀ ਅਰਦਾਸ ਕਰਾਂਗੇ ਕਿ ਜੋ ਇਸ ਟਾਈਮ ਤੇ ਪੰਜਾਬ ਦਾ ਸੋਚ ਰਿਹਾ ਤੇ ਪੰਜਾਬ ਦਾ ਬਣ ਕੇ ਪੰਜਾਬ ਦੇ ਲੋਕਾਂ ਨਾਲ ਖੜਾ, ਰੱਬ ਉਹਦਾ ਕਦੇ ਵੀ ਮਾੜਾ ਨਾ ਕਰੇ। ਤੇ ਜੇ ਤੁਸੀਂ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਨਾਲ ਅਗਰੀ ਕਰਦੇ ਆ, ਤਾਂ ਕਮੈਂਟਾਂ 'ਚ ਇੱਕ ਵਾਰੀ ਪੰਜਾਬ ਲਿਖ ਦਿਓ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ।